ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਲੈ ਆਓ, ਬਸ ਫਿਰ ਦੇਖੋ ਘਰ ਦੇ ਵਿੱਚ ਪੈਸੇ ਦਾ ਢੇਰ ਲੱਗ ਜਾਵੇਗਾ, ਗਰੀਬੀ ਦੂਰ ਹੋ ਜਾਵੇਗੀ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਘਰ ਵਿੱਚ ਬਹੁਤ ਗਰੀਬੀ ਹੈ, ਘਰ ਵਿੱਚ ਪੈਸਾ ਨਹੀਂ ਆਉਂਦਾ, ਜੇ ਪੈਸਾ ਆਉਂਦਾ ਹੈ ਤਾਂ ਟਿਕਦਾ ਨਹੀਂ। ਉਹ ਕਿਹੜੀਆਂ ਚਾਰ ਚੀਜ਼ਾਂ ਨੇ ਜਿਸ ਨਾਲ ਸਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਆਉਂਦੀਆਂ ਨੇ? ਅੱਜ ਆਪਾਂ ਉਹਨਾਂ ਚਾਰ ਚੀਜ਼ਾਂ ਬਾਰੇ ਇਸ ਵੀਡੀਓ ਵਿੱਚ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਬੜੇ ਧਿਆਨ ਨਾਲ ਅਖੀਰ ਤੱਕ ਸੁਣਨਾ ਤੇ ਜੋ ਵੀ ਮੇਰੇ ਵੀਰ ਤੇ ਭੈਣ ਇਹਨਾਂ ਚਾਰ ਚੀਜ਼ਾਂ ਨਾਲ ਸਹਿਮਤ ਹੋਣਗੇ ਤੇ ਸਮਝਣਗੇ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਵਿੱਚ ਪੈਸਾ ਤੇ ਬਰਕਤ ਲੈ ਕੇ ਆਉਂਦੀਆਂ ਨੇ, ਉਹ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਨੇ, ਜਾਣਨ ਤੋਂ ਪਹਿਲਾਂ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਕਹਾਣੀ ਪੇਸ਼ ਕਰਨ ਜਾ ਰਿਹਾ ਹਾਂ। ਸ਼ਾਇਦ ਹੋ ਸਕਦਾ ਇਹ ਕਹਾਣੀ ਤੁਸੀਂ ਪਹਿਲਾਂ ਵੀ ਸੁਣੀ ਹੋਵੇ, ਪਰ ਇੱਕ ਵਾਰ ਇਸ ਕਹਾਣੀ ਨੂੰ ਫਿਰ ਤੋਂ ਸੁਣਨਾ ਤੇ ਸਮਝਣਾ, ਕਿਉਂਕਿ ਇਸ ਛੋਟੀ ਜਿਹੀ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ ਤੇ ਬਰਕਤਾਂ ਛੁਪੀਆਂ ਹੋਈਆਂ ਨੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਕਹਾਣੀ ਸਿਰਫ ਸਮਝਾਉਣ ਦੇ ਮਕਸਦ ਲਈ ਦੱਸੀ ਜਾ ਰਹੀ ਹੈ। ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਨਾ ਲੈ ਕੇ ਜਾਣਾ ਜੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੇਠ ਸੀ, ਉਹ ਲక్ష్ਮੀ ਜੀ ਦੀ ਪੂਜਾ ਕਰਦਾ ਸੀ। ਉਸ ਸੇਠ ਦੇ ਕੋਲ ਬਹੁਤ ਸਾਰਾ ਧਨ ਤੇ ਦੌਲਤ ਸੀ। ਉਸ ਦੇ ਚਾਰ ਪੁੱਤਰ ਸੀ ਤੇ ਚਾਰੋਂ ਹੀ ਵਿਆਹੇ ਹੋਏ ਸੀ। ਉਸ ਸੇਠ ਦੇ ਕੋਲ ਰੱਬ ਦਾ ਦਿੱਤਾ ਹੋਇਆ ਸਭ ਕੁਝ ਸੀ, ਧਨ, ਦੌਲਤ, ਧੀਆਂ, ਪੁੱਤਰ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ਹਾਲ ਸੀ। ਕਹਿੰਦੇ ਨੇ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ। ਹਾਲੇ ਉਹ ਕੱਚੀ ਜਿਹੀ ਨੀਂਦ ਵਿੱਚ ਸੀ। ਅਚਾਨਕ ਉਸ ਦੇ ਕਮਰੇ ਵਿੱਚ ਇੱਕ ਰੋਸ਼ਨੀ ਹੋਈ। ਉਸ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਸ ਦੇ ਸਾਹਮਣੇ ਦੇਵੀ ਲక్ష్ਮੀ ਜੀ ਖੜੇ ਸਨ। ਸੇਠ ਲక్ష్ਮੀ ਦੇਵੀ ਜੀ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਉਸ ਨੇ ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ ਅਤੇ ਮਾਤਾ ਲక్ష్ਮੀ ਦੇਵੀ ਜੀ ਦਾ ਧੰਨਵਾਦ ਕੀਤਾ। ਪਰ ਬਾਅਦ ਵਿੱਚ ਜੋ ਗੱਲ ਲక్ష్ਮੀ ਜੀ ਨੇ ਕੀਤੀ, ਉਹ ਸੁਣ ਕੇ ਸੇਠ ਦੀ ਰਾਤਾਂ ਦੀ ਨੀਂਦ ਉੱਡ ਗਈ। ਲక్ష్ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਵਿੱਚ ਅੱਜ ਤੋਂ ਸੌ ਸਾਲ ਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ। ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਧਨ ਕਮਾਇਆ, ਫਿਰ ਉਸੇ ਕਾਰੋਬਾਰ ਨੂੰ ਸੇਠ ਨੇ ਅੱਗੇ ਵਧਾਇਆ, ਹੋਰ ਮਿਹਨਤ ਕਰਕੇ ਆਪਣੇ ਕਾਰੋਬਾਰ ਨੂੰ ਹੋਰ ਅੱਗੇ ਵਧਾਇਆ।
ਲక్ష్ਮੀ ਜੀ ਨੇ ਕਿਹਾ ਕਿ ਸੇਠ, ਮੈਨੂੰ ਤੇਰੇ ਘਰ ਵਿੱਚ ਰਹਿੰਦੇ ਸੌ ਸਾਲ ਹੋ ਗਏ ਨੇ। ਮੇਰਾ ਇੱਕ ਨਿਯਮ ਹੈ, ਮੈਂ ਬਹੁਤੀ ਦੇਰ ਤੱਕ ਕਿਸੇ ਘਰ ਵਿੱਚ ਇੱਕ ਜਗ੍ਹਾ ਨਹੀਂ ਟਿਕਦੀ। ਮੈਂ ਚੰਚਲ ਸੁਭਾਅ ਦੀ ਹਾਂ, ਇਸ ਲਈ ਬਹੁਤੀ ਦੇਰ ਇੱਕ ਥਾਂ ਟਿਕ ਕੇ ਨਹੀਂ ਰਹਿ ਸਕਦੀ। ਮੈਂ ਜਲਦੀ ਹੀ ਆਪਣਾ ਘਰ ਬਦਲ ਦਿੰਦੀ ਹਾਂ। ਮੈਂ ਸਿਰਫ ਉਹਨਾਂ ਘਰਾਂ ਵਿੱਚ ਟਿਕਦੀ ਹਾਂ ਜੋ ਮੇਰੇ ਨਿਯਮਾਂ ਮੁਤਾਬਕ ਚੱਲਦੇ ਹੋਣ, ਪਰ ਫਿਰ ਵੀ ਵੱਧ ਤੋਂ ਵੱਧ ਸਮਾਂ ਸੌ ਸਾਲ ਦਾ ਹੈ। ਇਸ ਤੋਂ ਵੱਧ ਸਮਾਂ ਮੈਂ ਇੱਕ ਜਗ੍ਹਾ ਤੇ ਨਹੀਂ ਰਹਿ ਸਕਦੀ। ਇਸ ਲਈ ਤੇਰੇ ਘਰ ਵਿੱਚ ਰਹਿਣ ਵਾਲਾ ਮੇਰਾ ਸਮਾਂ ਹੁਣ ਮੁੱਕ ਗਿਆ ਹੈ। ਮੇਰਾ ਤੇਰੇ ਘਰ ਵਿੱਚ ਰਹਿਣ ਦਾ ਵੱਧ ਤੋਂ ਵੱਧ ਸਮਾਂ ਸੌ ਸਾਲ ਦਾ ਸੀ। ਹੁਣ ਇਸ ਤੋਂ ਵੱਧ ਮੈਂ ਤੇਰੇ ਘਰ ਨਹੀਂ ਰਹਿ ਸਕਦੀ। ਕੱਲ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਹੈ। ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਸੇਠ ਇਹ ਸੁਣ ਕੇ ਬਹੁਤ ਨਿਰਾਸ਼ ਤੇ ਉਦਾਸ ਹੋ ਗਿਆ। ਉਸ ਨੇ ਲక్ష్ਮੀ ਜੀ ਨੂੰ ਰੋਕਣ ਲਈ ਬਹੁਤ ਬੇਨਤੀ ਕੀਤੀ, ਪਰ ਲక్ష్ਮੀ ਜੀ ਨੇ ਕਿਹਾ ਕਿ ਇਹ ਫੈਸਲਾ ਅਟਲ ਹੈ। ਮੈਂ ਇਸ ਫੈਸਲੇ ਨੂੰ ਬਦਲ ਨਹੀਂ ਸਕਦੀ, ਕਿਉਂਕਿ ਮੇਰਾ ਇਹ ਪੱਕਾ ਨਿਯਮ ਹੈ। ਤੇਰੇ ਘਰ ਦਾ ਸੌ ਸਾਲ ਪੂਰਾ ਹੋ ਗਿਆ ਹੈ, ਇਸ ਲਈ ਮੈਨੂੰ ਹੁਣ ਇਹ ਘਰ ਛੱਡ ਕੇ ਜਾਣਾ ਪਵੇਗਾ। ਪਰ ਮੈਂ ਤੇਰੀ ਸੇਵਾ ਤੇ ਤੇਰੀ ਮਿਹਨਤ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਤੇਰੇ ਪਿਓ ਦਾਦੇ ਨੇ ਵੀ ਬਹੁਤ ਸੇਵਾ ਤੇ ਮਿਹਨਤ ਕੀਤੀ। ਉਹਨਾਂ ਬਹੁਤ ਧਨ ਕਮਾਇਆ ਤੇ ਖਰਚਿਆ ਵੀ। ਅੱਗੋਂ ਤੂੰ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਿਆ। ਇਸ ਲਈ ਮੈਂ ਤੇਰੇ ਤੋਂ ਵੀ ਬਹੁਤ ਖੁਸ਼ ਹਾਂ। ਤੇਰੀ ਮਿਹਨਤ ਤੇ ਸੇਵਾ ਤੋਂ ਮੈਂ ਬਹੁਤ ਖੁਸ਼ ਹਾਂ। ਇਸੇ ਸੇਵਾ ਕਰਕੇ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਮੈਨੂੰ ਸੋਚ ਸਮਝ ਕੇ ਦੱਸ ਦੇਵੀਂ ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ। ਉਹ ਚੀਜ਼ ਮੈਂ ਤੈਨੂੰ ਜ਼ਰੂਰ ਵਰਦਾਨ ਦੇ ਕੇ ਜਾਊਂਗੀ। ਪਰ ਕੱਲ ਇਸੇ ਵੇਲੇ ਮੈਂ ਤੇਰਾ ਘਰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ ਚੌਵੀ ਘੰਟੇ ਦਾ ਵਕਤ ਹੈ, ਇਸ ਲਈ ਤੂੰ ਚੰਗੀ ਤਰ੍ਹਾਂ ਸੋਚ ਸਮਝ ਕੇ ਮੈਨੂੰ ਜਵਾਬ ਦੇ ਦੇਵੀਂ। ਇਹ ਕਹਿ ਕੇ ਲక్ష్ਮੀ ਜੀ ਅੱਖਾਂ ਤੋਂ ਓਹਲੇ ਹੋ ਗਏ, ਭਾਵ ਉਹ ਚਲੇ ਗਏ। ਕਹਿੰਦੇ ਹੁਣ ਫਿਰ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ? ਸੇਠ ਪੂਰੀ ਰਾਤ ਸੋਚਦਾ ਰਿਹਾ, ਪਰੇਸ਼ਾਨ ਰਿਹਾ ਕਿ ਇਹ ਕੀ ਬਣ ਗਿਆ। ਹੁਣ ਤੇ ਮੇਰਾ ਸਾਰਾ ਧਨ, ਸਾਰੀ ਦੌਲਤ, ਸਾਰਾ ਕੁਝ ਖੁੱਸ ਜਾਵੇਗਾ, ਮਤਲਬ ਕਿ ਲక్ష్ਮੀ ਜੀ ਚਲੇ ਜਾਣਗੇ। ਜਦੋਂ ਦਿਨ ਚੜ੍ਹਿਆ ਤਾਂ ਉਸਨੇ ਸਾਰੀ ਗੱਲਬਾਤ ਆਪਣੇ ਚਾਰੇ ਪੁੱਤਰਾਂ ਨੌਵਾਂ ਨੂੰ ਦੱਸੀ ਕਿ ਰਾਤੀ ਲక్ష్ਮੀ ਜੀ ਨੇ ਦਰਸ਼ਨ ਦਿੱਤੇ ਸੀ ਤੇ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਕਿਹਾ ਹੈ। ਅੱਜ ਰਾਤ ਬਾਰਾਂ ਵਜੇ ਉਹਨਾਂ ਨੇ ਆਪਣਾ ਘਰ ਛੱਡ ਦੇਣਾ ਹੈ। ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ। ਉਹਨਾਂ ਨੇ ਕਿਹਾ ਹੈ ਕਿ ਤੂੰ ਸੋਚ ਸਮਝ ਕੇ ਮੇਰੇ ਤੋਂ ਵਰਦਾਨ ਲੈ ਸਕਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਲਈ ਬੁਲਾਇਆ ਹੈ ਕਿ ਆਪਾਂ ਸਾਰੇ ਸਲਾਹ ਕਰ ਲਈਏ ਕਿ ਆਪਾਂ ਲక్ష్ਮੀ ਜੀ ਤੋਂ ਕਿਹੜਾ ਇੱਕ ਵਰਦਾਨ ਮੰਗਣਾ ਹੈ। ਚਾਰੇ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ।
ਇੱਕ ਪੁੱਤਰ ਨੇ ਕਿਹਾ ਕਿ ਪਿਤਾ ਜੀ, ਤੁਸੀਂ ਲక్ష్ਮੀ ਜੀ ਤੋਂ ਸਾਡੇ ਚਾਰਾਂ ਲਈ ਅਲੱਗ-ਅਲੱਗ ਘਰ ਮੰਗ ਲਓ। ਇੱਕ ਨੇ ਕਿਹਾ, ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ, ਤੁਸੀਂ ਬਹੁਤ ਸਾਰਾ ਅਨਾਜ ਮੰਗ ਲਓ। ਚਾਰਾਂ ਮੁੰਡਿਆਂ ਤੇ ਬਾਕੀ ਪਰਿਵਾਰ ਦੇ ਜੀਆਂ ਨੇ ਵੱਖਰੀ ਵੱਖਰੀ ਸਲਾਹ ਦਿੱਤੀ, ਪਰ ਕਹਿੰਦੇ ਨੇ ਕਿ ਸੇਠ ਦੇ ਚਾਰੇ ਪੁੱਤਰਾਂ ਵਿੱਚੋਂ ਸਭ ਤੋਂ ਛੋਟੇ ਪੁੱਤਰ ਦੀ ਪਤਨੀ, ਯਾਨੀ ਕਿ ਸੇਠ ਦੀ ਛੋਟੀ ਨੂੰਹ, ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਸੇਠ ਉਸ ਕੋਲ ਗਿਆ ਤੇ ਕਿਹਾ, ਬੇਟੀ, ਸਾਰੇ ਆਪੋ ਆਪਣੀ ਸਲਾਹ ਦੇ ਰਹੇ ਨੇ, ਤੂੰ ਕਿਉਂ ਚੁੱਪਚਾਪ ਬੈਠੀ ਆ? ਅੱਗੋਂ ਨੂੰਹ ਨੇ ਕਿਹਾ ਕਿ ਪਿਤਾ ਜੀ, ਤੁਸੀਂ ਘਰ ਵਿੱਚ ਸਭ ਤੋਂ ਵੱਧ ਸਿਆਣੇ ਹੋ, ਸਮਝਦਾਰ ਹੋ, ਸਾਰੇ ਮੇਰੇ ਨਾਲੋਂ ਵੱਡੇ ਨੇ। ਮੈਂ ਤੁਹਾਡੀ ਗੱਲਾਂ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਸਭ ਦੀਆਂ ਇਹਨਾਂ ਗੱਲਾਂ ਤੋਂ ਬਿਲਕੁਲ ਵੀ ਸਹਿਮਤ ਨਹੀਂ ਹਾਂ ਕਿ ਆਪਾਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਤੇ ਅਨਾਜ ਮੰਗਣਾ ਹੈ, ਕਿਉਂਕਿ ਇਹ ਗੱਲ ਤਾਂ ਸਪਸ਼ਟ ਹੈ ਕਿ ਜਦੋਂ ਲక్ష్ਮੀ ਜੀ ਨੇ ਮੂੰਹ ਮੋੜ ਲਿਆ, ਜਦੋਂ ਲక్ష్ਮੀ ਜੀ ਘਰ ਤੋਂ ਚਲੇ ਜਾਣਗੇ, ਲక్ష్ਮੀ ਤੋਂ ਭਾਵ ਪੈਸਾ, ਧਨ ਦੌਲਤ, ਫਿਰ ਚੀਜ਼ਾਂ ਵੀ ਆਪਣੇ ਆਪ ਨਾਲ ਹੀ ਚਲੀਆਂ ਜਾਣਗੀਆਂ। ਇਹ ਚੀਜ਼ਾਂ ਤਾਂ ਫਿਰ ਕਿਸੇ ਵੀ ਹਾਲ ਵਿੱਚ ਆਪਣੇ ਘਰ ਵਿੱਚ ਨਹੀਂ ਰਹਿ ਸਕਦੀਆਂ। ਇਸ ਲਈ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਸ ਨਾਲ ਅਸੀਂ ਲక్ష్ਮੀ ਜੀ ਤੋਂ ਬਿਨਾਂ ਔਖੀ ਘੜੀ ਵਿੱਚ ਘਰ ਦਾ ਗੁਜ਼ਾਰਾ ਕਰ ਸਕੀਏ। ਛੋਟੀ ਨੂੰਹ ਨੇ ਫਿਰ ਕਿਹਾ ਕਿ ਪਿਤਾ ਜੀ, ਜਦੋਂ ਲక్ష్ਮੀ ਜੀ ਆਉਣਗੇ ਤਾਂ ਤੁਸੀਂ ਉਹਨਾਂ ਦੇ ਕੋਲੋਂ ਸਾਡੇ ਸਾਰਿਆਂ ਲਈ ਵੱਖ-ਵੱਖ ਘਰ ਨਾ ਮੰਗਣਾ, ਸਿਰਫ ਇੱਕੋ ਘਰ ਮੰਗਣਾ ਤੇ ਕਹਿਣਾ ਕਿ ਮੇਰੇ ਚਾਰੇ ਪੁੱਤਰਾਂ ਲਈ ਇੱਕੋ ਘਰ ਦੇ ਦਿਓ ਤੇ ਇੱਕੋ ਥਾਲੀ ਵਿੱਚ ਖਾਣ ਦੀ ਮੱਤ ਬੁੱਧ ਦੇ ਦਿਓ। ਮਤਲਬ ਕਿ ਮੇਰੇ ਚਾਰੇ ਪੁੱਤਰ ਇੱਕੋ ਘਰ ਦੇ ਵਿੱਚ ਇੱਕੋ ਛੱਤ ਦੇ ਥੱਲੇ ਰਹਿਣ ਤੇ ਇੱਕੋ ਚੁੱਲ੍ਹੇ ਤੋਂ ਰੋਟੀ ਖਾਣ, ਸਾਰੇ ਆਪਸ ਵਿੱਚ ਪ੍ਰੇਮ ਪਿਆਰ ਤੇ ਆਪਸੀ ਭਾਈਚਾਰਕ ਸਾਂਝ ਦੇ ਨਾਲ ਰਹਿਣ। ਪਿਤਾ ਜੀ, ਤੁਸੀਂ ਲక్ష్ਮੀ ਜੀ ਤੋਂ ਇਹੀ ਵਰਦਾਨ ਮੰਗਣਾ, ਮੇਰੇ ਚਾਰੇ ਪੁੱਤਰ, ਚਾਰੇ ਨੋਹਾਂ ਤੇ ਉਹਨਾਂ ਦੇ ਬੱਚੇ ਸਭ ਆਪਸ ਦੇ ਵਿੱਚ ਪਿਆਰ ਦੇ ਨਾਲ ਇਕੱਠੇ ਰਹਿਣ, ਕਿਉਂਕਿ ਜੇ ਸਾਡਾ ਆਪਸ ਵਿੱਚ ਪ੍ਰੇਮ ਪਿਆਰ ਰਹੇਗਾ, ਇੱਕ ਦੂਜੇ ਤੇ ਵਿਸ਼ਵਾਸ ਹੋਵੇਗਾ, ਤਾਂ ਅਸੀਂ ਔਖੇ ਤੋਂ ਔਖੇ ਸਮੇਂ ਵਿੱਚ ਵੀ ਬਾਹਰ ਆ ਸਕਦੇ ਹਾਂ। ਪਰ ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਅੱਗੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕਦੇ। ਸੇਠ ਨੇ ਆਪਣੀ ਨੂੰਹ ਦੀ ਗੱਲ ਸੁਣੀ, ਉਸ ਨੂੰ ਇਹ ਗੱਲ ਵਜਨਦਾਰ ਲੱਗੀ। ਕਹਿੰਦੇ ਨੇ ਜਦੋਂ ਅਗਲੇ ਦਿਨ ਲక్ష్ਮੀ ਜੀ ਆਏ ਤੇ ਆ ਕੇ ਕਿਹਾ ਕਿ ਸੇਠ, ਤੂੰ ਸੋਚ ਲਿਆ ਹੈ ਕਿ ਕੀ ਮੰਗਣਾ ਹੈ? ਮੰਗ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਇਹ ਮੁਲਾਕਾਤ ਮੇਰੀ ਆਖਰੀ ਮੁਲਾਕਾਤ ਹੈ। ਇਸ ਤੋਂ ਬਾਅਦ ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਹੁਣ ਦੱਸ ਸੇਠ, ਤੂੰ ਕੀ ਮੰਗਣਾ ਹੈ? ਫਿਰ ਸੇਠ ਨੇ ਆਪਣੀ ਛੋਟੀ ਨੂੰਹ ਦੀ ਕਹੀ ਗੱਲ ਨੂੰ ਲక్ష్ਮੀ ਜੀ ਨੂੰ ਜਾ ਕੇ ਕਿਹਾ ਤੇ ਕਿਹਾ ਕਿ ਮੈਨੂੰ ਇਹ ਵਰਦਾਨ ਦਿਓ ਕਿ ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਨੋਹਾਂ ਤੇ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਚੁੱਲ੍ਹੇ ਤੋਂ ਰੋਟੀ ਖਾਣ ਤੇ ਆਪਸੀ ਪ੍ਰੇਮ ਪਿਆਰ ਨਾਲ ਰਹਿਣ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਕਰਨ, ਮੁਸੀਬਤ ਵਿੱਚ ਇੱਕ ਦੂਜੇ ਦਾ ਸਾਥ ਦੇਣ, ਇਹਨਾਂ ਦਾ ਵਿਸ਼ਵਾਸ ਇੱਕ ਦੂਜੇ ਤੇ ਬਣਿਆ ਰਹੇ। ਇਹ ਮੱਤ ਇਹਨਾਂ ਦੇ ਵਿੱਚ ਪਾ ਦਿਓ।
ਕਹਿੰਦੇ ਨੇ ਜਦੋਂ ਲక్ష్ਮੀ ਜੀ ਨੇ ਇਹ ਗੱਲ ਸੁਣੀ ਤਾਂ ਇਹ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਕਿਹਾ ਕਿ ਸੇਠ, ਮੇਰੇ ਨਿਯਮ ਦੇ ਮੁਤਾਬਕ ਮੈਂ ਸੌ ਸਾਲ ਤੋਂ ਵੱਧ ਕਿਸੇ ਘਰ ਵਿੱਚ ਟਿਕ ਨਹੀਂ ਸਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ ਇੱਕ ਹੋਰ ਸੌ ਸਾਲ ਤੇਰੇ ਘਰ ਦੇ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਮੈਂ ਉਹਨਾਂ ਦੇ ਘਰ ਵਿੱਚ ਰਹਿੰਦੀ ਹਾਂ ਜਿੱਥੇ ਆਪਸੀ ਪ੍ਰੇਮ ਪਿਆਰ ਬਣਿਆ ਰਹਿੰਦਾ ਹੈ। ਤੁਸੀਂ ਮੇਰੇ ਕੋਲੋਂ ਮੰਗ ਹੀ ਇਹੋ ਮੰਗ ਲਈ ਹੈ, ਜਿੱਥੇ ਇਹ ਚੀਜ਼ਾਂ ਰਹਿਣਗੀਆਂ, ਪਿਆਰ, ਵਿਸ਼ਵਾਸ ਤੇ ਭਾਈਚਾਰਾ, ਉੱਥੇ ਮੈਂ ਉਹਨਾਂ ਲੋਕਾਂ ਦੀ ਗੁਲਾਮ ਬਣ ਕੇ ਰਹਿੰਦੀ ਹਾਂ। ਉੱਥੇ ਮੈਂ ਆਪਣੀ ਮਰਜ਼ੀ ਨਹੀਂ ਕਰ ਸਕਦੀ। ਇਸੇ ਕਰਕੇ ਹੁਣ ਮੈਂ ਕਿਤੇ ਨਹੀਂ ਜਾ ਰਹੀ, ਕਿਉਂਕਿ ਮੈਂ ਉਹ ਵਰਦਾਨ ਦਿੱਤਾ ਹੈ, ਇਸ ਲਈ ਮੈਨੂੰ ਹੁਣ ਇੱਥੇ ਰਹਿਣਾ ਪਵੇਗਾ। ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਇਹ ਕਹਿੰਦੇ ਨੇ ਕਿ ਜਿਸ ਘਰ ਵਿੱਚ ਪ੍ਰੇਮ, ਪਿਆਰ ਤੇ ਵਿਸ਼ਵਾਸ ਹੈ, ਉੱਥੇ ਪੈਸਾ, ਬਰਕਤ, ਸੁੱਖ, ਸ਼ਾਂਤੀ ਖੁਦ ਚੱਲ ਕੇ ਆਉਂਦੇ ਨੇ, ਤੇ ਜਿੰਨਾ ਘਰਾਂ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਦੇ ਘੜਿਆਂ ਵਿੱਚ ਵੀ ਪਾਣੀ ਮੁੱਕ ਜਾਂਦਾ ਹੈ। ਇਹ ਗੱਲ ਇੱਕਦਮ ਸੱਚ ਹੈ। ਚਾਹੇ ਤਾਂ ਇਸ ਨੂੰ ਅਜਮਾ ਕੇ ਦੇਖ ਲਓ। ਜਿੱਥੇ ਪਿਆਰ ਹੈ, ਭਰੋਸਾ, ਵਿਸ਼ਵਾਸ ਹੈ, ਭਾਈਚਾਰਾ ਹੈ, ਇੱਕ ਦੂਸਰੇ ਦੀ ਗੱਲ ਪਿਆਰ ਨਾਲ ਸੁਣੀ ਜਾਂਦੀ ਹੈ ਤੇ ਸਮਝੀ ਜਾਂਦੀ ਹੈ, ਉਸ ਘਰ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੇ। ਉਸ ਘਰ ਵਿੱਚ ਜੇਕਰ ਕਦੇ ਕੋਈ ਦੁੱਖ ਤਕਲੀਫ ਆਵੇ ਤਾਂ ਸਾਰੇ ਜਣੇ ਮਿਲ ਜੁਲ ਕੇ ਉਸ ਮੁਸੀਬਤ ਵਿੱਚੋਂ ਬਾਹਰ ਨਿਕਲ ਸਕਦੇ ਨੇ। ਜਿਸ ਘਰ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਨਹੀਂ, ਆਪਸ ਵਿੱਚ ਸਭ ਲੜਦੇ ਝਗੜਦੇ ਰਹਿੰਦੇ ਨੇ, ਉਸ ਘਰ ਵਿੱਚ ਬਰਕਤ ਤੇ ਸੁੱਖ ਸ਼ਾਂਤੀ ਕਦੇ ਨਹੀਂ ਰਹਿੰਦੀ, ਤੇ ਬਾਹਰੋਂ ਕੋਈ ਤੀਸਰਾ ਇਨਸਾਨ ਉਸ ਲੜਾਈ ਝਗੜੇ ਦਾ ਫਾਇਦਾ ਚੁੱਕ ਸਕਦਾ ਹੈ। ਇਸ ਲਈ ਘਰ ਪਰਿਵਾਰ ਦੇ ਵਿੱਚ ਆਪਸੀ ਪ੍ਰੇਮ ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਆਪਸ ਵਿੱਚ ਵਿਸ਼ਵਾਸ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ ਤੇ ਮੁਸੀਬਤ ਵੇਲੇ ਇੱਕ ਦੂਸਰੇ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ। ਜਿੱਥੇ ਇਹ ਚੀਜ਼ਾਂ ਹੋਣ, ਉੱਥੇ ਪੈਸਾ ਛੱਡੋ, ਦੁਨੀਆ ਦੀ ਹਰ ਕੀਮਤੀ ਚੀਜ਼ ਤੁਹਾਡੇ ਕਦਮਾਂ ਵਿੱਚ ਹੋਵੇਗੀ। ਸੋ ਸਾਧ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। katha vichar ਕਰਦੇ ਸਮੇਂ ਕਿਸੇ ਵੀ ਪ੍ਰਕਾਰ ਦੀ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਨਾ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।